ਇੰਡੀਆ ਗੱਠਜੋੜ ਦੀ ਗੱਲ ਕੀਤੀ ਜਾ ਰਹੀ ਸੀ। ਅੱਜ ਲੁਧਿਆਣਾ ਪੰਜਾਬ ਦੇ ਜਿਹੜੇ ਸੀਐਮ ਹੈਗੇ ਨੇ, ਉਹਨਾਂ ਨੇ ਸਾਫ਼ ਕਲੀਅਰ ਕਰਤਾ ਵਾ ਕਿ ਅਸੀਂ ਸਾਰੀ ਦੀ ਸਾਰੀ ਸੀਟਾਂ ਦੇ ਉੱਤੇ ਆਪਣੇ ਜਿਹੜੇ ਨੇ ਕੈਂਡੀਡੇਟ ਖੜੇ ਕਰਾਂਗੇ।
ਤੇ ਸਾਡੀ ਕੀ
ਤਾਂ it means ਕਿ ਗੱਠਜੋੜ ਪੰਜਾਬ 'ਚ ਨਹੀਂ ਹੋ ਰਿਹਾ।
ਨਹੀਂ, ਸਾਡੀ ਕੀ ਜਾਨ ਨਿਕਲਦੀ ਆ ਉਹਨਾਂ ਬਗੈਰ? ਅਸੀਂ ਕਦ ਕਿਹਾ ਹੈ ਵੀ ਅਸੀਂ ਗੱਠਜੋੜ ਕਰਨਾ ਹੈ? ਉਹ ਇੰਡੀਆ ਅਲਾਇੰਸ ਆ ਜਿਹੜਾ ਉਹ ਪਾਰਲੀਮੈਂਟ 'ਚ ਅਸੀਂ ਉਹ ਉੱਥੇ ਕਰਦੇ ਆ, ਔਰ ਇੱਕ ਸਰਕਾਰ ਦੇ ਉਲਟ ਆਪੋਜੀਸ਼ਨ ਇੱਕ ਬਣੀ ਹੋਈ ਆ। ਇਲੈਕਸ਼ਨ ਲੜਨ ਨੂੰ ਤਾਂ ਕਦੇ ਵੀ ਨਹੀਂ ਕਿਹਾ, ਇਲੈਕਸ਼ਨ ਲੜਨ ਨੂੰ ਕਦੇ ਵੀ ਨਹੀਂ ਕਿਹਾ। ਨਾਲੇ ਨਾ ਸਾਡਾ ਇੱਕ ਵਰਕਰ ਦੇ ਵੱਲੋਂ ਇੱਕ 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 ਵਰਕਰ ਦੇ ਵੱਲੋਂ ਇਹ ਆਵਾਜ਼ ਸੀਗੀ ਬਈ ਅਸੀਂ ਯਾਰ ਇਹ ਜਿਹੜਾ ਝੂਠ ਬੋਲ ਕੇ ਵਾਅਦੇ ਕਰਕੇ ਗਏ ਨੇ, ਟੋਟਲ ਤਾਂ ਜਿਹੜਾ ਉਹ ਮੈਨੀਫੈਸਟੋ ਆ ਉਹ ਟੋਟਲ ਖਾਲੀ ਪਿਆ ਏ, ਤੇ ਅਸੀਂ ਉਹਨਾਂ ਦਾ ਬੋਝ ਕਿਉਂ ਚੱਕੀਏ ਜੀ? ਜਿਹੜਾ 22 ਚ ਸਾਡੇ ਤੇ ਸੀ ਚੀਜ਼ਾਂ, ਅੱਜ ਉਹਨਾਂ ਤੇ ਆ। ਅਸੀਂ ਤਾਂ ਸਮਾਂ ਤੇ ਅੱਜ ਮਤਲਬ ਫ੍ਰੀ ਹੈਂਡ ਆ ਸਾਡੇ ਕੋਲ।
ਕਹਿ ਸਕਦੇ ਫਿਰ ਹਵਾ 'ਚ ਹੀ ਸੀਗਾ ਸਾਰਾ ਗੱਠਜੋੜ।
ਨਹੀਂ ਨਹੀਂ ਨਹੀਂ,
ਕੱਟ ਲਾ।
ਗੱਠਜੋੜ ਕਦੇ ਵੀ ਸੀਟਾਂ ਦੇ ਇਲੈਕਸ਼ਨਾਂ ਤੇ ਨਹੀਂ ਸੀ। ਗੱਠਜੋੜ ਸਿਰਫ ਇੰਡੀਆ ਅਲਾਇੰਸ ਪਾਰਲੀਮੈਂਟ ਦੇ ਵਿੱਚ, ਜਦੋਂ ਹੁਣ ਵੀ ਸੈਸ਼ਨ ਹੋਏਗਾ, ਅਸੀਂ ਜਿਹੜਾ ਅੰਦਰ ਲੜਾਈ ਲੜਾਂਗੇ, ਉਹ ਹਰ ਜਗ੍ਹਾ ਹੀ ਕਿਤੇ ਆਪੋਜੀਸ਼ਨ ਪਾਰਟੀਆਂ ਉਹ ਇੰਡੀਆ ਅਲਾਇੰਸ ਇਕੱਠਾ ਹੋ ਕੇ ਅੰਦਰ ਜਾ ਕੇ ਮੁੱਦਿਆਂ ਦੀ, ਲੋਕਾਂ ਦੇ ਮੁੱਦਿਆਂ ਤੇ, ਕਿਉਂਕਿ ਪਾਰਟੀਆਂ ਕਮਜ਼ੋਰ ਨੇ ਥੋੜੀਆਂ, ਕਿਸੇ ਦੇ 2 ਨੇ, ਕਿਸੇ ਦੇ 1 ਨੇ, ਕਿਸੇ ਦੇ 4 ਨੇ।
ਨਹੀਂ, ਕਿਹਾ ਜਾ ਰਿਹਾ ਸੀ ਵੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਟਿਕਟਾਂ ਜਿਹੜੀਆਂ ਉਹ ਵੰਡੀਆਂ ਜਾ ਰਹੀਆਂ ਨੇ, ਉਮੀਦਵਾਰ ਜਿਹੜੇ ਜਿੱਦਾਂ 13 ਸੀਗੇ ਵੀ 6 ਤੇ 7 ਦੀ ਜਿਹੜੀ ਗੱਲਬਾਤ।
ਨਹੀਂ ਨਹੀਂ ਨਹੀਂ, ਕਦੇ ਵੀ ਦੇਖੋ, ਇੱਕ ਕਲੀਅਰ ਕਲੈਰਿਟੀ ਤੁਹਾਨੂੰ ਸਾਡੇ ਪ੍ਰਧਾਨ ਪੀਸੀਸੀ ਹਮੇਸ਼ਾ ਕਹਿੰਦੇ ਰਹੇ ਆ, ਹਮੇਸ਼ਾ ਤੁਹਾਨੂੰ ਸਾਡੇ ਜਿਹੜੇ ਸੀਐਲਪੀ ਲੀਡਰ ਉਹ ਕਹਿੰਦੇ ਰਹੇ ਨੇ। ਪਾਰਟੀ ਨੇ ਤਾਂ ਇੱਕ ਲਾਈਨ 'ਚ ਸਾਰੇ ਜ਼ਿਲ੍ਹਾ ਪ੍ਰਧਾਨਾਂ ਨੇ, ਸਾਰੇ ਆਪਣੇ ਬਲਾਕ ਪ੍ਰਧਾਨਾਂ ਨੇ, 117 ਹਲਕਾ ਇੰਚਾਰਜਾਂ ਨੇ, 13 ਦੇ 13 ਐਮਪੀ ਜਿੱਤੇ ਹਾਰੇ ਹੋਇਆਂ ਨੇ, ਸਭ ਨੇ ਲਿਖ ਕੇ, ਸਾਰੀ ਫਰੰਟਲ ਆਰਗੇਨਾਈਜੇਸ਼ਨ ਨੇ ਲਿਖ ਕੇ ਦਿੱਤਾ ਸੀ ਵੀ ਅਸੀਂ, ਤੇ ਹਾਈ ਕਮਾਂਡ ਨੇ ਇਹ ਗੱਲ ਕਹੀ ਵੀ ਤੁਹਾਨੂੰ ਲਿਖਣ ਦੀ ਲੋੜ ਕੀ ਆ, ਅਲਾਇੰਸ ਕਰ ਕੌਣ ਰਿਹਾ? ਅਲਾਇੰਸ ਦੀ ਕਦੇ ਪੰਜਾਬ ਦਾ ਜ਼ਿਕਰ ਹੀ ਨਹੀਂ ਹੋਇਆ। ਸੀਟਾਂ ਵਾਲੀ ਗੱਲ, ਹਾਂ ਗੱਠਜੋੜ ਜਿਹੜਾ ਸੀਗਾ ਉਹ ਅੱਜ ਵੀ ਉੱਥੇ ਸਟੈਂਡ ਕਰਦਾ ਹੈ ਹਜੇ, ਪਰ ਸੀਟਾਂ ਦੇ ਬਾਰੇ ਕਦੇ ਗੱਲ ਇਲੈਕਸ਼ਨ ਲੜਨ ਦੀ ਕਦੇ ਨਹੀਂ ਹੋਈ।
It means ਕਿ ਤੁਸੀਂ ਆਹ ਗੱਲ ਕਹਿ ਰਹੇ ਹੋ ਕਿ ਪੰਜਾਬ 'ਚ ਕੋਈ ਅਲਾਇੰਸ ਨਹੀਂ ਹੈ, ਅਲਾਇੰਸ ਹੋਊਗਾ ਤਾਂ ਬਾਹਰ ਹੋਊਗਾ।
ਬਿਲਕੁਲ, ਇਹ 'ਚ ਹਜੇ ਵੀ ਜੇ ਕਿਸੇ ਨੂੰ ਕੋਈ ਵੀ ਇਸ ਦੀ ਗਲਤ ਫਹਿਮੀ ਆ ਤਾਂ ਮੈਂ ਦੁਬਾਰਾ ਇਹ ਗੱਲ ਕਹਿ ਦਿੰਦਾ ਬਈ 100% ਜਿਹੜਾ ਏ ਉਹ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦਾ ਬਿਲਕੁਲ ਵੀ ਆਮ ਆਦਮੀ ਪਾਰਟੀ ਨਾਲ ਕੋਈ ਅਲਾਇੰਸ ਨਹੀਂ ਹੋਏਗਾ। ਮੈਂ ਹੀ ਸਭ ਤੋਂ ਜ਼ਿਆਦਾ ਇਹ ਬੋਲਦਾ ਰਿਹਾ ਹਾਂ ਵੀ ਸਾਡਾ ਗੱਠਜੋੜ ਆ, ਸਾਡਾ ਗੱਠਜੋੜ ਆ, ਗੱਠਜੋੜ ਸਿਰਫ ਪਾਰਲੀਮੈਂਟ 'ਚ ਆ।
ਲੋਕਾਂ 'ਚ ਉਹਨਾਂ ਦੀ ਕਮੀਆਂ ਦੱਸੀ ਜਾਣਗੀਆਂ।
ਅਸੀਂ ਉਸ ਵੇਲੇ ਪਾਰਲੀਮੈਂਟ 'ਚ ਅਸੀਂ ਰੋਜ਼ ਬਜਟ ਸੈਸ਼ਨ ਆ ਰਿਹਾ ਸੀ।
ਸਰ, ਕਾਂਗਰਸ ਪੰਜਾਬ ਦੇ ਲੋਕਾਂ ਅੱਗੇ ਆਮ ਆਦਮੀ ਪਾਰਟੀ ਦੀਆਂ ਕਮੀਆਂ ਦੱਸੂਗੀਆਂ?
ਦੇਖੋ, ਸਾਡੀ ਕੋਈ ਨਿੱਜੀ ਲੜਾਈ ਤਾਂ ਕਿਸੇ ਨਾਲ ਹੈ ਨਹੀਂ ਨਾ, ਨਹੀਂ ਇੱਕ ਮਿੰਟ, ਨਾ ਅਸੀਂ ਨਿੱਜੀ ਲੜਾਈ 'ਚ ਪੈਂਦੇ ਹਾਂ, ਨਾ ਅਸੀਂ ਕਦੇ ਕਿਸੇ ਦੇ ਘਰ ਦੇ ਉੱਤੇ ਕੋਈ ਕਿੰਤੂ ਪਰੰਤੂ ਕਰਾਂਗੇ ਜਿਹੜਾ ਕਿ ਦੂਜੀਆਂ ਪਾਰਟੀਆਂ ਕਰਦੀਆਂ।
ਸਰ, ਕਮੀਆਂ ਤਾਂ
ਅਸੀਂ ਮੁੱਦਿਆਂ ਤੇ ਕਰਾਂਗੇ ਗੱਲ ਵੀ ਦੱਸੋ ਭਾਈ, ਅੱਜ ਤੁਸੀਂ ਕਿਹਾ ਸੀ ਹਰ ਸਾਡੀ ਮਾਂ ਭੈਣ ਨੂੰ 1000 ਰੁਪਈਆ ਮਿਲੂਗਾ, ਉਹਨਾਂ ਨੂੰ ਤੁਸੀਂ ਦੇਤਾ। ਫਿਰ ਤੁਸੀਂ ਅੱਜ ਲੁਧਿਆਣੇ 'ਚ ਹੀ ਆ ਬੈਠੇ ਨੇ ਦੋ, ਮੈਂ 6 ਸ਼ਹਿਰ ਦੀਆਂ ਤੇ ਬਾਕੀ 3, ਹਰ ਇੱਕ ਇੱਕ ਵਿਧਾਨ ਸਭਾ ਤੋਂ 5-5 ਹਜ਼ਾਰ ਕਾਰਡ ਕੱਟਤਾ, ਸਮਾਰਟ ਕਾਰਡ ਜਿਹਨੂੰ ਨੀਲਾ ਕਾਰਡ ਕਹਿੰਦੇ ਆ, ਰਾਸ਼ਨ ਕਾਰਡ। ਕਿਵੇਂ ਕਿਵੇਂ ਕਿਸ ਤਰੀਕੇ ਨਾਲ ਇਹ ਫੇਸ ਕਰਨਗੇ ਲੋਕਾਂ ਨੂੰ? ਆਪ ਇਹਨਾਂ ਦੇ MLA ਤਾਲੇ ਲਵਾ ਦਿੰਦੇ ਆ, ਮੁੜ ਕੇ ਕਮਿਸ਼ਨਰਾਂ ਨੂੰ ਹਾਕਾਂ ਮਾਰਦੇ ਆ ਖੋਲ੍ਹੋ, ਉਹ ਤਾਲੇ ਖੁੱਲ੍ਹਦੇ ਨਹੀਂ, ਫਿਰ ਤਾਲੇ ਤੋੜ ਦਿੰਦੇ ਆ। ਉਹ FIRਾਂ ਦਰਜ ਨੇ ਜਿਹੜੀਆਂ, ਉਹਦਾ ਅਸੀਂ ਦਿਖਾਵਾਂਗੇ ਵੀ ਆਹ ਪਰਚੇ ਦਰਜ ਇਹਨਾਂ ਤੇ ਭਾਈ। ਉਦੋਂ ਬਾਅਦ ਅੱਜ ਮੈਂ ਫੇਰ ਤੁਹਾਡੇ ਰਾਹੀਂ ਕਹਿਣ ਲੱਗਿਆ, ਜੇ ਕਮਿਸ਼ਨਰ ਸਾਹਿਬ, ਮੈਂ ਤੁਹਾਨੂੰ ਬਹੁਤ ਵਾਰ ਕਿਹਾ ਏ, ਅਗਲੀ ਵਾਰ 26 ਜਨਵਰੀ ਤੋਂ ਬਾਅਦ ਨਹੀਂ ਤੁਹਾਡਾ ਬਹੁਤ ਵੱਡਾ ਘਿਰਾਓ ਅਸੀਂ ਦਫ਼ਤਰ ਦਾ ਕਰਾਂਗੇ, ਤੇ ਫੇਰ ਨਾ ਕਿਹੋ ਵੀ ਸਾਡੇ ਦਫ਼ਤਰ 'ਚ ਵੜ ਕੇ ਇਹਨਾਂ ਨੇ ਧਰਨੇ ਲਾਤੇ। ਤੁਸੀਂ।
Subscribe to One India channel and never miss an update.